ਔਰੰਗਜ਼ੇਬ ਦੇ ਮੁੰਡੇ ਦਾ ਟੀਚਰ, ਅਰਬੀ ਤੇ ਫਾਰਸੀ ਦਾ ਬਹੁਤ ਵੱਡਾ ਵਿਦਵਾਨ, ਜਦ ਔਰੰਗਜ਼ੇਬ ਉਹਦੀ ਜਾਨ ਦੇ ਪਿੱਛੇ ਪੈ ਗਿਆ ਤਾਂ ਆਪਦੀ ਜਾਨ ਬਚਾਉਣ ਲਈ ਉਹ ਕਿੱਥੇ ਆਏ? ਅਨੰਦਪੁਰ, ਗੁਰੂ ਗੋਬਿੰਦ ਸਿੰਘ ਜੀ ਕੋਲ। ਔਰ ਭੇਜਿਆ ਕਿਹਨੇ? ਵੈਰੀ ਦੇ ਮੁੰਡੇ ਨੇ। ਔਰੰਗਜ਼ੇਬ ਦਾ ਮੁੰਡਾ ਕਹਿੰਦਾ, ਇੱਕੋ ਹੀ ਜਗ੍ਹਾ ਹੈ ਜਿੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਉਹ ਹੈ ਅਨੰਦਪੁਰ। ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ, ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੂ, ਤੁਹਾਡਾ ਈਮਾਨ ਵੀ ਸਲਾਮਤ ਰਹੂ।
ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ ਅਸ਼ਰਫ ਵੌਇਸ ਚੈਨਲ ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਦੀ ਵੀਡੀਓ ਬਹੁਤ ਅਹਿਮ ਹੈ। ਇਸ ਵੀਡੀਓ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿਫਤਾਂ ਬਿਆਨ ਹੋ ਰਹੀਆਂ ਨੇ। ਇਸ ਵੀਡੀਓ ਦੇ ਅੰਦਰ ਇਹ ਵੀ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਔਰੰਗਜ਼ੇਬ ਦੇ ਬੇਟੇ ਨੇ ਆਨੰਦ ਲਾਲ ਜੀ ਨੂੰ ਇਹ ਕਿਹਾ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਕੋਲ ਚਲੇ ਜਾਓ, ਉੱਥੇ ਤੁਹਾਡੀ ਜਾਨ ਵੀ ਬਚ ਜਾਏਗੀ ਤੇ ਤੁਹਾਡਾ ਈਮਾਨ ਵੀ ਬਚ ਜਾਏਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਗੱਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਤੱਲਕ ਤੁਹਾਨੂੰ ਪਤਾ ਚੱਲਣਗੀਆਂ। ਖੈਰ, ਪਹਿਲਾਂ ਵੀਡੀਓ ਸਟਾਰਟ ਕਰ ਲੈਂਦੇ ਹਾਂ ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਬਾਕਸ ਦੇ ਅੰਦਰ ਆ ਕੇ ਲਿਖ ਦਿਓ ਵਾਹਿਗੁਰੂ, ਤੇ ਮੈਂ ਕਰਨਾ ਵੀਡੀਓ ਸਟਾਰਟ।
ਨੰਦ ਲਾਲ ਸੀਗੇ, ਇਹ ਮੁਲਤਾਨ ਤੋਂ ਆਏ ਸੀ। 11 ਸਾਲ ਦੀ ਇਹਨਾਂ ਦੀ ਉਮਰ ਸੀ ਜਦੋਂ ਇਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ। ਫਿਰ ਇਹ ਮੁਲਤਾਨ ਛੱਡ ਕੇ ਦਿੱਲੀ ਆ ਗਏ। ਔਰੰਗਜ਼ੇਬ ਦੇ ਮੁੰਡੇ ਸ਼ਹਿਜ਼ਾਦਾ ਮੁਅੱਜ਼ਮ, ਜਿਹੜਾ ਬਾਅਦ ਚੋਂ ਬਹਾਦਰ ਸ਼ਾਹ ਬਣਦਾ ਹੈ, ਉਹਨੂੰ ਅਰਬੀ ਤੇ ਫਾਰਸੀ ਪੜ੍ਹਾਉਂਦੇ ਸੀਗੇ ਭਾਈ ਨੰਦ ਲਾਲ। ਇੱਕ ਦਿਨ ਕੀ ਹੋਇਆ, ਔਰੰਗਜ਼ੇਬ ਦਾ ਦਰਬਾਰ ਲੱਗਿਆ ਹੋਇਆ, ਪਵਿੱਤਰ ਕੁਰਾਨ ਦੀ ਇੱਕ ਆਇਤ ਦਾ ਤਰਜਮਾ ਕਰਨਾ ਸੀਗਾ। ਔਰੰਗਜ਼ੇਬ ਕਿਸੇ ਤੋਂ ਸੈਟੀਸਫਾਈ ਨਹੀਂ ਹੋ ਰਿਹਾ ਸੀ, ਤਾਂ ਭਾਈ ਨੰਦ ਲਾਲ ਜੀ ਨੇ ਤਰਜਮਾ ਕੀਤਾ ਨਾ, ਔਰੰਗਜ਼ੇਬ ਵੀ ਹੱਕਾ ਬੱਕਾ ਰਹਿ ਗਿਆ, ਵਾਹ ਵਾਹ ਕਰ ਉੱਠੇ ਸਾਰੇ। ਔਰੰਗਜ਼ੇਬ ਨੇ ਜਦੋਂ ਆਪਦੇ ਸ਼ਾਹੀ ਕਾਜ਼ੀ ਨੂੰ ਭਾਈ ਨੰਦ ਲਾਲ ਬਾਰੇ ਪੁੱਛਿਆ ਤਾਂ ਉਹਨੂੰ ਪਤਾ ਲੱਗਿਆ ਕਿ ਇਹ ਮੁਸਲਮਾਨ ਨਹੀਂ ਹੈ। ਔਰੰਗਜ਼ੇਬ ਕਹਿੰਦਾ, ਜਾਂ ਤਾਂ ਇਹਨੂੰ ਮੁਸਲਮਾਨ ਬਣਾਓ ਜਾਂ ਫਿਰ ਮਾਰ ਦਿਓ। ਇਹ ਗੱਲ ਪਹੁੰਚੀ ਔਰੰਗਜ਼ੇਬ ਦੇ ਮੁੰਡੇ ਸ਼ਹਿਜ਼ਾਦਾ ਮੁਅੱਜ਼ਮ ਕੋਲ। ਜਦੋਂ ਉਸ ਤੋਂ ਬਾਅਦ ਭਾਈ ਨੰਦ ਲਾਲ ਔਰੰਗਜ਼ੇਬ ਦੇ ਮੁੰਡੇ ਨੂੰ ਪੜ੍ਹਾਉਣ ਗਏ ਹੋਏ ਸੀ ਤਾਂ ਉਹਨੇ ਸਾਰੀ ਗੱਲ ਦੱਸਤੀ ਕਿ ਮੇਰੇ ਪਿਤਾ ਤੁਹਾਨੂੰ ਮਰਵਾਉਣਾ ਚਾਹੁੰਦੇ ਨੇ, ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰਾਉਣਗੇ ਤੁਹਾਡੇ ਤੋਂ ਜਾਂ ਤੁਹਾਨੂੰ ਮਾਰਨਗੇ। ਉਹ ਕਹਿੰਦੇ, ਹੁਣ ਮੈਂ ਕਿੱਥੇ ਭੱਜਾਂ, ਕਿੱਥੇ ਜਾਵਾਂ? ਸਾਰੇ ਕਿਤੇ ਤਾਂ ਔਰੰਗਜ਼ੇਬ ਦਾ ਹੀ ਹੁਕਮ ਚੱਲਦਾ ਹੈ। ਇਹੋ ਜਿਹੀ ਕਿਹੜੀ ਜਗ੍ਹਾ ਤੇ ਮੈਂ ਜਾਵਾਂ ਜਿੱਥੇ ਮੇਰੀ ਜਾਨ ਵੀ ਸਲਾਮਤ ਰਵੇ ਤੇ ਮੇਰਾ ਈਮਾਨ ਵੀ ਸਲਾਮਤ ਰਵੇ? ਤਾਂ ਔਰੰਗਜ਼ੇਬ ਦਾ ਮੁੰਡਾ ਕੀ ਕਹਿੰਦਾ ਹੈ? ਕਹਿੰਦਾ, ਇੱਕੋ ਹੀ ਜਗ੍ਹਾ ਹੈ ਜਿੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਉਹ ਹੈ ਅਨੰਦਪੁਰ। ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓ, ਉੱਥੇ ਤੁਹਾਡੀ ਜਾਨ ਵੀ ਸਲਾਮਤ ਰਹੂ, ਤੁਹਾਡਾ ਈਮਾਨ ਵੀ ਸਲਾਮਤ ਰਹੂ। ਤਾਂ ਫਿਰ ਭਾਈ ਨੰਦ ਲਾਲ ਜੀ ਬਚਦੇ ਬਚਾਉਂਦੇ ਕਿਸੇ ਤਰੀਕੇ ਅਨੰਦਪੁਰ ਪਹੁੰਚ ਜਾਂਦੇ ਨੇ। ਗੁਰੂ ਸਾਹਿਬ ਨੂੰ ਦੇਖ ਕੇ ਹੀ ਉਹ ਪ੍ਰਭਾਵਿਤ ਹੋ ਜਾਂਦੇ ਨੇ। ਥੋੜ੍ਹੇ ਦਿਨ ਬਾਅਦ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਕਿ ਮੈਨੂੰ ਕੋਈ ਸੇਵਾ ਬਖਸ਼ੋ, ਮੈਂ ਇੱਥੇ ਕੀ ਕਰ ਸਕਦਾ? ਔਰੰਗਜ਼ੇਬ ਵੀ ਜਿਹਦੇ ਗਿਆਨ ਨੂੰ ਮੰਨਦਾ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਜਾਓ ਭਾਈ, ਲੰਗਰ ਦੀ ਸੇਵਾ ਕਰੋ, ਸੰਗਤਾਂ ਦੇ ਜੂਠੇ ਬਰਤਨ ਸਾਫ਼ ਕਰੋ।
ਭਾਈ ਨੰਦ ਲਾਲ ਥੋੜ੍ਹੇ ਹੈਰਾਨ ਵੀ ਮੈਂ ਇੰਨਾ ਵੱਡਾ ਵਿਦਵਾਨ ਵੀ ਮੈਨੂੰ ਲੰਗਰ ਦੀ ਸੇਵਾ 'ਚ ਲਾ ਤਾ, ਮੈਨੂੰ ਜੂਠੇ ਬਰਤਨਾਂ ਦੀ ਸੇਵਾ 'ਚ ਲਾ ਤਾ। ਕਰਨ ਲੱਗ ਗਏ ਫਿਰ ਉਹ ਸੇਵਾ ਕਰੀ ਗਏ ਉਹ। ਇੱਕ ਦਿਨ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸੀ। ਉੱਥੇ ਜਿੰਨੇ ਵੀ ਲੰਗਰ ਦੇ ਮੁਖੀ ਸੀਗੇ ਸਾਰੇ ਆਪਦੀ ਆਪਦੀ ਤਾਰੀਫ ਕਰ ਰਹੇ ਸੀਗੇ, ਸਾਰੇ ਦੱਸ ਰਹੇ ਸੀ ਗੁਰੂ ਸਾਹਿਬ ਨੂੰ ਕਿ ਸਾਡੇ ਲੰਗਰ ਦਾ ਪ੍ਰਬੰਧ ਇੱਦਾਂ ਚੱਲਦਾ ਹੈ ਜੀ, ਅਸੀਂ ਬਹੁਤ ਵਧੀਆ ਸੇਵਾ ਕਰ ਰਹੇ ਹਾਂ। ਭਾਈ ਨੰਦ ਲਾਲ ਜੀ ਕੁਛ ਨਹੀਂ ਬੋਲੇ। ਤੇ ਗੁਰੂ ਸਾਹਿਬ ਨੇ ਇੱਕ ਦਿਨ ਕੀ ਕੀਤਾ, ਭੇਸ਼ ਬਦਲ ਕੇ ਰਾਤ ਨੂੰ ਚੱਲ ਗਏ। ਪਹਿਲੇ ਲੰਗਰ 'ਤੇ ਗਏ, ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਆਇਆ, ਦੂਰੋਂ ਆਇਆ, ਭੁੱਖ ਲੱਗੀ ਆ, ਮੈਨੂੰ ਪ੍ਰਸ਼ਾਦਾ ਛਕਾ ਦਿਓ। ਜਿਹੜੇ ਲੰਗਰ ਦੇ ਪ੍ਰਬੰਧਕ ਸੀਗੇ, ਹੁਣ ਤਾਂ ਕਹਿੰਦੇ ਰਾਤ ਹੋ ਗਈ ਆ, ਤੁਸੀਂ ਐਂ ਕਰੋ ਤੁਸੀਂ ਇੱਥੇ ਸੌਂ ਜਾਓ, ਸਵੇਰੇ ਅਸੀਂ ਜਲਦੀ ਉੱਠਾਂਗੇ ਅਤੇ ਸਵੇਰੇ ਜਦੋਂ ਲੰਗਰ ਤਿਆਰ ਕਰਾਂਗੇ ਉਸ ਤੋਂ ਬਾਅਦ ਤੁਹਾਨੂੰ ਲੰਗਰ ਛਕਾ ਦਾਂਗੇ। ਦੂਸਰੇ ਲੰਗਰ 'ਤੇ ਜਾਂਦੇ ਨੇ ਗੁਰੂ ਸਾਹਿਬ, ਦੂਸਰੇ 'ਤੇ ਵੀ ਇੱਦਾਂ ਦਾ ਹੀ ਜਵਾਬ ਮਿਲਦਾ। ਤੀਸਰੇ ਲੰਗਰ 'ਤੇ ਜਾਂਦੇ ਨੇ, ਇੱਦਾਂ ਦਾ ਹੀ ਜਵਾਬ ਮਿਲਦਾ। ਇੱਕ ਇੱਕ ਕਰਕੇ ਸਾਰੇ ਉੱਥੇ ਜਾਂਦੇ ਨੇ। ਫਿਰ ਜਾਂਦੇ ਨੇ ਭਾਈ ਨੰਦ ਲਾਲ ਜੀ ਕੋਲ। ਭਾਈ ਨੰਦ ਲਾਲ ਜੀ ਨੂੰ ਵੀ ਸੇਮ ਕਹਿੰਦੇ ਨੇ ਕਿ ਮੈਂ ਦੂਰੋਂ ਆਇਆ, ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਇਆ, ਲੰਗਰ ਛਕਾ ਦਿਓ। ਕਹਿੰਦੇ ਭਾਈ ਨੰਦ ਲਾਲ ਜੀ ਨੇ ਪਹਿਲਾਂ ਉਹਨਾਂ ਦੇ ਪੈਰ ਧੋਤੇ ਵੀ ਤੁਸੀਂ ਮੇਰੇ ਗੁਰੂ ਦੇ ਦਰਸ਼ਨਾਂ ਲਈ ਆਏ ਹੋ, ਮੇਰੇ ਲਈ ਗੁਰੂ ਸਮਾਨ ਹੋ। ਉਸ ਤੋਂ ਬਾਅਦ ਲੰਗਰ ਤਿਆਰ ਕੀਤਾ। ਲੰਗਰ ਤਿਆਰ ਕਰਦੇ ਕਹਿੰਦੇ ਜਦੋਂ ਥੋੜ੍ਹਾ ਟਾਈਮ ਲੱਗ ਰਿਹਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਜੇ ਤੁਹਾਨੂੰ ਟਾਈਮ ਲੱਗ ਰਿਹਾ ਹੈ ਤਾਂ ਮੈਂ ਕਿਤੇ ਹੋਰ ਚੱਲ ਜਾਂਦਾ। ਤਾਂ ਉਹ ਹੱਥ ਜੋੜ ਕੇ ਉਹਨਾਂ ਦੇ ਅੱਗੇ ਖੜ੍ਹ ਗਏ ਕਿ ਨਹੀਂ, ਤੁਸੀਂ ਇੱਥੋਂ ਲੰਗਰ ਛਕ ਕੇ ਹੀ ਜਾਣਾ ਹੈ, ਤੇ ਮੈਂ ਤੁਹਾਨੂੰ ਇੱਦਾਂ ਜਾਣ ਨਹੀਂ ਦੇਣਾ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ ਭਾਈ ਨੰਦ ਲਾਲ ਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਿਹਰਾ ਵਗੈਰਾ ਸਾਰਾ ਢੱਕਿਆ ਹੋਇਆ ਸੀਗਾ। ਗੁਰੂ ਸਾਹਿਬ ਨੇ ਜਦੋਂ ਲੰਗਰ ਛਕਿਆ, ਭਾਈ ਨੰਦ ਲਾਲ ਕੀ ਕਹਿੰਦੇ? ਕਹਿੰਦੇ ਵੀ ਮੈਂ ਬਹੁਤ ਕਾਹਲੀ ਨਾਲ ਲੰਗਰ ਬਣਾਇਆ ਹੈ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਮੈਨੂੰ ਮਾਫ ਕਰ ਦਿਓ। ਤੇ ਗੁਰੂ ਸਾਹਿਬ ਨੇ ਆਪਦੇ ਮੁਖ ਤੋਂ ਕੱਪੜਾ ਉਤਾਰਿਆ ਤੇ ਭਾਈ ਨੰਦ ਲਾਲ ਨੂੰ ਕਲਾਵੇ 'ਚ ਲੈ ਲਿਆ। ਫਿਰ ਭਾਈ ਨੰਦ ਲਾਲ ਨੂੰ 52 ਕਵੀਆਂ 'ਚ ਸ਼ਾਮਿਲ ਕੀਤਾ ਗਿਆ। ਇੱਕ ਵਾਰ ਉਸ ਤੋਂ ਬਾਅਦ ਕਹਿੰਦੇ ਨੇ ਵੀ ਗੁਰੂ ਸਾਹਿਬ ਆਪਦੇ ਸਿੰਘਾਂ ਨਾਲ ਜਾ ਰਹੇ ਸੀ, ਨਾਲ ਨਾਲ ਵਗ ਰਹੀ ਸੀ ਨਦੀ। ਗੁਰੂ ਸਾਹਿਬ ਚੋਜੀ ਪ੍ਰੀਤਮ ਤਾਂ ਹੀ ਕਹਿ ਦਿੰਦੇ ਨੇ ਨਾ, ਉਹਨਾਂ ਨੇ ਇੱਕ ਪੱਥਰ ਲਿਆ, ਪੱਥਰ ਚੱਕਿਆ, ਚੱਕ ਕੇ ਨਦੀ 'ਚ ਸਿੱਟਤਾ। ਸਿੰਘਾਂ ਨੂੰ ਕਹਿੰਦੇ, ਸਿੰਘੋ ਪੱਥਰ ਕਿਉਂ ਡੁੱਬਿਆ? ਕਹਿੰਦੇ ਜੀ ਪੱਥਰ ਭਾਰੀ ਆ, ਪਾਣੀ ਹਲਕਾ ਹੁੰਦਾ ਤੇ ਪੱਥਰ ਡੁੱਬ ਗਿਆ। ਥੋੜ੍ਹੀ ਅੱਗੇ ਗਏ, ਫੇਰ ਇੱਕ ਪੱਥਰ ਚੱਕਿਆ, ਪੱਥਰ ਚੱਕ ਕੇ ਫੇਰ ਨਦੀ 'ਚ ਸਿੱਟਤਾ। ਕਹਿੰਦੇ ਭਾਈ ਸਿੰਘੋ ਪੱਥਰ ਕਿਉਂ ਡੁੱਬਿਆ? ਫੇਰ ਸੇਮ ਜਵਾਬ। ਦੋ ਤਿੰਨ ਵਾਰ ਫੇਰ ਗੁਰੂ ਸਾਹਿਬ ਨੇ ਇਹ ਕੀਤਾ। ਫਿਰ ਸਿੰਘ ਵੀ ਹੁਣ ਥੋੜ੍ਹਾ ਜਿਹਾ ਉਹ ਹੋ ਗਏ, ਕਹਿੰਦੇ ਗੁਰੂ ਸਾਹਿਬ, ਕਹਿੰਦੇ ਵਾਰ-ਵਾਰ ਪੱਥਰ ਚੱਕਦੇ ਹੋ, ਵਾਰ-ਵਾਰ ਨਦੀ 'ਚ ਸਿੱਟ ਦਿੰਦੇ ਹੋ, ਵਾਰ-ਵਾਰ ਸੇਮ ਚੀਜ਼ ਪੁੱਛਦੇ ਹੋ ਵੀ ਪੱਥਰ ਭਾਰਾ ਏ, ਪਾਣੀ ਹਲਕਾ ਏ, ਹੁਣ ਪੱਥਰ ਨੇ ਡੁੱਬਣਾ ਹੀ ਆ, ਪੱਥਰ ਕਿਵੇਂ ਤੈਰ ਸਕਦਾ? ਗੁਰੂ ਸਾਹਿਬ ਥੋੜ੍ਹੀ ਅੱਗੇ ਗਏ, ਗੁਰੂ ਸਾਹਿਬ ਨੇ ਇੱਕ ਪੱਥਰ ਹੋਰ ਚੱਕਿਆ, ਫੇਰ ਸਿੱਟਤਾ। ਫਿਰ ਸਿੰਘਾਂ ਨੂੰ ਨਹੀਂ ਪੁੱਛਿਆ ਗੁਰੂ ਜੀ ਨੇ, ਭਾਈ ਨੰਦ ਲਾਲ ਨੂੰ ਕਹਿੰਦੇ ਨੰਦ ਲਾਲ ਪੱਥਰ ਕਿਉਂ ਡੁੱਬਿਆ? ਭਾਈ ਨੰਦ ਲਾਲ ਚੁੱਪ। ਗੁਰੂ ਸਾਹਿਬ ਦੁਬਾਰਾ ਪੁੱਛਦੇ ਨੇ, ਕਹਿੰਦੇ ਭਾਈ ਨੰਦ ਲਾਲ ਤੁਹਾਨੂੰ ਮੈਂ ਪੁੱਛਿਆ, ਤੁਸੀਂ ਦੱਸੋ ਵੀ ਪੱਥਰ ਕਿਉਂ ਡੁੱਬਿਆ? ਹੱਥ ਜੋੜ ਕੇ ਖੜ੍ਹ ਗਏ ਭਾਈ ਨੰਦ ਲਾਲ, ਅੱਖਾਂ 'ਚੋਂ ਹੰਝੂ ਵਗ ਰਹੇ ਨੇ। ਕਹਿੰਦੇ ਗੁਰੂ ਸਾਹਿਬ ਨਾ ਤਾਂ ਮੈਂ ਪੱਥਰ ਦੇਖਿਆ, ਨਾ ਮੈਂ ਪਾਣੀ ਦੇਖਿਆ, ਮੈਨੂੰ ਤਾਂ ਇੱਕ ਚੀਜ਼ ਪਤਾ ਲੱਗੀ ਕਿ ਜਿਹੜਾ ਤੁਹਾਡੇ ਹੱਥਾਂ 'ਚੋਂ ਛੁੱਟ ਗਿਆ ਉਹ ਡੁੱਬ ਗਿਆ। ਇੱਦਾਂ ਦਾ ਪ੍ਰਭਾਵ ਗੁਰੂ ਸਾਹਿਬ ਦਾ ਭਾਈ ਨੰਦ ਲਾਲ 'ਤੇ। ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਸਿਫਤ ਕਰਦੇ ਹਾਂ, ਪੁੱਤਰਾਂ ਦੇ ਦਾਨੀ, ਬਾਜਾਂ ਵਾਲੇ, ਪਰ ਜਿਹੜੀ ਭਾਈ ਨੰਦ ਲਾਲ ਨੇ ਸਿਫਤ ਕੀਤੀ ਆ ਕਦੇ ਗੰਜਨਾਮਾ ਪੜ੍ਹ ਕੇ ਦੇਖਿਓ। ਗੰਜਨਾਮੇ 'ਚ ਭਾਈ ਨੰਦ ਲਾਲ ਨੇ 55 ਸ਼ੇਅਰ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ 'ਚ ਲਿਖੇ ਨੇ। ਉਹ 55 ਸ਼ੇਅਰਾਂ 'ਚ 130 ਤੋਂ ਵੱਧ ਢੰਗ ਨਾਲ ਗੁਰੂ ਸਾਹਿਬ ਦੀ ਸਿਫਤ ਕੀਤੀ ਗਈ ਆ। ਤੁਸੀਂ ਜਦੋਂ ਪੜ੍ਹੋਗੇ ਨਾ, ਤੁਹਾਨੂੰ ਐਂ ਲੱਗੂਗਾ ਕਿ ਹਾਂ, ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਹਮਣੇ ਖੜ੍ਹੇ ਨੇ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਕਹਿੰਦੇ ਦੱਬੇ ਕੁਚਲਿਆਂ ਦਾ ਰਾਖਾ, ਗਰੀਬਾਂ ਦਾ ਰਾਖਾ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਤੇ ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ। ਗੰਜਨਾਮਾ ਮੈਂ ਸਾਰਿਆਂ ਨੂੰ ਕਹਿੰਦਾ ਇਹ ਗੰਜਨਾਮਾ ਪੜ੍ਹਨਾ ਚਾਹੀਦਾ। ਤੁਸੀਂ ਸੋਚ ਕੇ ਦੇਖੋ ਵੀ ਭਾਈ ਨੰਦ ਲਾਲ ਜੀ ਆਪਦੀ ਉਮਰ ਦਾ ਇੰਨਾ ਲੰਮਾ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੇ ਬਿਲਕੁਲ ਨਾਲ ਰਹਿੰਦੇ ਸੀ। ਸੋਚੋ, ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖਦੇ ਹੋਣਗੇ ਉਹ, ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਖ ਕੇ ਉਹ ਚੀਜ਼ਾਂ ਇਹ ਲਿਖਦੇ ਸੀ। ਇੱਕ ਵਾਰ ਦੀ ਗੱਲ ਆ, ਅਨੰਦਪੁਰ ਦੇ ਕਿਲ੍ਹੇ 'ਤੇ ਮੁਗਲਾਂ ਨੇ ਹਮਲਾ ਕਰਤਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਸਾਰੇ ਸਿੰਘਾਂ ਨੂੰ ਸ਼ਸਤਰ ਵੰਡੋ। ਸਿੰਘਾਂ ਦੀ ਜਿਨ੍ਹਾਂ ਦੀ ਡਿਊਟੀ ਲਾਈ ਹੋਈ ਸੀ, ਸਾਰਿਆਂ ਨੂੰ ਸ਼ਸਤਰ ਵੰਡ ਰਹੇ ਨੇ। ਭਾਈ ਨੰਦ ਲਾਲ ਜੀ ਖੜ੍ਹੇ ਨੇ ਉੱਥੇ ਭਾਈ ਆਲਮ ਸਿੰਘ ਨਾਲ। ਭਾਈ ਆਲਮ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਝੰਡਾ ਬਰਦਾਰ ਹੁੰਦੇ ਸੀਗੇ, ਮਤਲਬ ਝੰਡਾ ਚੱਕ ਕੇ ਅੱਗੇ ਚੱਲਦੇ ਹੁੰਦੇ ਸੀਗੇ। ਭਾਈ ਨੰਦ ਲਾਲ ਜੀ ਭਾਈ ਆਲਮ ਸਿੰਘ ਨੂੰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਨੂੰ ਸ਼ਸਤਰ ਵੰਡ ਰਹੇ ਨੇ, ਮੈਨੂੰ ਕਿਉਂ ਨਹੀਂ ਵੰਡ ਰਹੇ? ਮੈਂ ਵੀ ਯੁੱਧ 'ਚ ਜਾਣਾ ਚਾਹੁੰਦਾ, ਮੈਂ ਵੀ ਜੰਗ ਲੜਨੀ ਚਾਹੁੰਦਾ। ਤਾਂ ਭਾਈ ਆਲਮ ਸਿੰਘ ਕਹਿੰਦੇ ਨੇ ਕਿ ਨੰਦ ਲਾਲ, ਤੂੰ ਆਪਦੀ ਜਾਨ ਬਚਾਉਣ ਲਈ ਤਾਂ ਇੱਥੇ ਆਇਆ ਸੀ, ਮੌਤ ਤੋਂ ਡਰਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਕੋਲ ਆਇਆ ਸੀ, ਹੁਣ ਤੈਨੂੰ ਦੁਬਾਰਾ ਉਹ ਮੌਤ ਦੇ ਮੂੰਹ 'ਚ ਕਿਵੇਂ ਭੇਜ ਦੇਣ? ਤਾਂ ਭਾਈ ਨੰਦ ਲਾਲ ਕਹਿੰਦੇ ਵੀ ਹੁਣ ਨਹੀਂ ਹੈਗਾ ਮੌਤ ਦਾ ਡਰ। ਫਿਰ ਉਹ ਕਹਿੰਦੇ ਵੀ ਠੀਕ ਆ, ਤੂੰ ਜਾ ਕੇ ਆਪ ਹੀ ਗੱਲ ਕਰ ਲੈ ਗੁਰੂ ਗੋਬਿੰਦ ਸਿੰਘ ਜੀ ਨਾਲ। ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਭਾਈ ਨੰਦ ਲਾਲ, ਕਹਿੰਦੇ ਜੀ ਮੈਂ ਵੀ ਲੜਨਾ ਚਾਹੁੰਦਾ ਯੁੱਧ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੱਲ ਕਹੀ ਭਾਈ ਨੰਦ ਲਾਲ ਨੂੰ, ਕਹਿੰਦੇ ਭਾਈ ਨੰਦ ਲਾਲ, ਕਹਿੰਦੇ ਵੱਡੇ ਵੱਡੇ ਜਿਹੜੇ ਯੋਧਾ ਨੇ ਉਹਨਾਂ ਦੀ ਤਲਵਾਰ ਇੱਕ ਕਵੀ ਪੈਦਾ ਨਹੀਂ ਕਰ ਸਕਦੀ, ਕਹਿੰਦੇ ਪਰ ਜਿਹੜੀ ਤੁਹਾਡੀ ਕਲਮ ਆ, ਤੁਹਾਡੀ ਕਲਮ ਚੋਂ ਬਹੁਤ ਸਾਰੇ ਯੋਧੇ ਪੈਦਾ ਹੋ ਸਕਦੇ ਨੇ। ਸੋਚੋ, ਭਾਈ ਨੰਦ ਲਾਲ ਨੇ ਇੱਕ ਵੀ ਯੁੱਧ ਨਹੀਂ ਲੜਿਆ ਹੈਗਾ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਨੂੰ ਮੁਲਤਾਨ ਭੇਜਤਾ, ਉਹਨਾਂ ਦੇ ਸ਼ਹਿਰ। ਫਿਰ ਉੱਥੇ ਜਾ ਕੇ ਰਹੇ, ਉੱਥੇ ਜਾ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਤਕਰੀਬਨ 80 ਕੁ ਸਾਲ ਦੀ ਉਮਰ 'ਚ ਫਿਰ ਉਹ ਇਸ ਦੁਨੀਆ ਤੋਂ ਚਲੇ ਗਏ। ਭਾਈ ਨੰਦ ਲਾਲ ਦੀਆਂ ਲਿਖੀਆਂ ਹੋਈਆਂ ਲਿਖਤਾਂ ਬਾਕਮਾਲ ਨੇ। ਉਹਨਾਂ ਨੇ ਪਹਿਲੀ ਲਿਖਤ ਜਿਹੜੀ ਲਿਖੀ ਸੀ ਬੰਦਗੀਨਾਮਾ, ਗੁਰੂ ਗੋਬਿੰਦ ਸਿੰਘ ਜੀ ਨੇ ਬਾਅਦ 'ਚ ਉਹਦਾ ਨਾਮ ਚੇਂਜ ਕਰਕੇ ਜ਼ਿੰਦਗੀਨਾਮਾ ਕਰਤਾ ਸੀ। ਜ਼ਿੰਦਗੀਨਾਮਾ ਪੜ੍ਹਨ ਵਾਲਾ ਹੈ, ਗੰਜਨਾਮਾ, ਸਾਰੀਆਂ ਉਹਨਾਂ ਦੀਆਂ ਲਿਖਤਾਂ ਪੜ੍ਹਨੀਆਂ ਚਾਹੀਦੀਆਂ ਨੇ। ਤਾਂ ਇੱਦਾਂ ਦੇ ਜਿਹੜੇ ਮਹਾਨ ਲੋਕ ਨੇ, ਇਹਨਾਂ ਬਾਰੇ ਸਿੱਖ ਕੌਮ ਨੂੰ ਪਤਾ ਹੋਣਾ ਚਾਹੀਦਾ ਹੈ। ਆਪਣੀ ਕੌਮ ਦਾ ਸਰਮਾਇਆ ਨੇ ਇਹ। ਇੱਕ ਹੋਏ ਨੇ ਅੱਲਾ ਯਾਰ ਖਾਂ ਜੋਗੀ, ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ 'ਤੇ ਲਿਖਦੇ ਨੇ, ਬਸ ਇੱਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲੀਏ। ਇਹ ਲਿਖਣ 'ਤੇ ਉਹਨਾਂ ਨੂੰ ਮੁਸਲਮਾਨ ਧਰਮ 'ਚੋਂ ਛੇਕ ਦਿੱਤਾ ਗਿਆ ਸੀ, ਕੱਢ ਦਿੱਤਾ ਗਿਆ ਸੀ। ਅਗਲੀ ਵੀਡੀਓ 'ਚ ਆਪਾਂ ਇਹਨਾਂ ਬਾਰੇ ਦੱਸਾਂਗੇ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਸਾਨੂੰ ਆਪਦਾ ਪਿਆਰ ਤੇ ਆਸ਼ੀਰਵਾਦ ਜ਼ਰੂਰ ਦਿਆ ਕਰੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਾਡੇ ਪੇਜ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।
ਬਹੁਤ ਕਮਾਲ ਦੀ ਵੀਡੀਓ ਸੀ। ਇਸ ਵੀਡੀਓ ਦੇ ਅੰਦਰ ਆਨੰਦ ਲਾਲ ਦੀ ਜ਼ਬਾਨੀ ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਬਿਆਨ ਕੀਤੀਆਂ ਜਾ ਰਹੀਆਂ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਕਿੱਡੇ ਮਹਾਨ ਸਨ। ਤੇ ਇੱਥੋਂ ਗੱਲ ਸ਼ੁਰੂ ਕੀਤੀ ਕਿ ਔਰੰਗਜ਼ੇਬ ਦੇ ਬੇਟੇ ਨੂੰ ਨੰਦ ਲਾਲ ਜਿਹੜੇ ਉਹ ਪੜ੍ਹਾਉਂਦੇ ਸਨ, ਤੇ ਇੱਕ ਦਫਾ ਮਤਲਬ ਇਹ ਇੱਕ ਆਇਤ ਦਾ ਤਰਜਮਾ ਕਰਨਾ ਸੀ ਤੇ ਆਨੰਦ ਲਾਲ ਨੇ ਉਹਦਾ ਤਰਜਮਾ ਜਿਹੜਾ ਉਹ ਕੀਤਾ, ਕਿਉਂਕਿ ਜਿਹੜੇ ਨੇ ਔਰੰਗਜ਼ੇਬ ਕਿਸੇ ਦੇ ਵੀ ਤਰਜਮੇ ਤੋਂ ਜਿਹੜੇ ਮਤਲਬ ਤੋਂ ਉਹ ਸੈਟਿਸਫਾਈ ਨਹੀਂ ਹੋ ਰਹੇ ਸੀ। ਲੇਕਿਨ ਜਿਹੜਾ ਆਨੰਦ ਲਾਲ ਨੇ ਤਰਜਮਾ ਕੀਤਾ, ਜਿਹੜੇ ਨੇ ਔਰੰਗਜ਼ੇਬ ਬੜੇ ਦੰਗ ਰਹਿ ਗਏ। ਤੇ ਫਿਰ ਮਤਲਬ ਇਹ ਕਿ ਔਰੰਗਜ਼ੇਬ ਨੇ ਨਾ ਜ਼ਬਾਨੀ ਕਿ ਇਹ ਫੈਸਲਾ ਕੀਤਾ ਕਿ ਜਾਂ ਤੇ ਇਹਨੂੰ ਮੁਸਲਮਾਨ ਕਰ ਦਿਓ ਤੇ ਜਾਂ ਫਿਰ ਇਹਨਾਂ ਨੂੰ ਕਤਲ ਕਰ ਦਿਓ। ਤੇ ਉਸ ਵੇਲੇ ਮਤਲਬ ਇਹ ਆ ਕਿ ਔਰੰਗਜ਼ੇਬ ਦੇ ਜਿਹੜਾ ਬੇਟੇ ਸਨ, ਜਿਹੜੇ ਅਰਬੀ ਮਹਾਰਤ ਰੱਖਦੇ ਨੇ, ਉਹਨਾਂ ਨੇ ਆਨੰਦ ਲਾਲ ਨੂੰ ਕਿਹਾ ਸੀ ਕਿ ਤੁਹਾਨੂੰ ਕਤਲ ਕਰਨ ਦਾ ਮਨਸੂਬਾ ਬਣਾਇਆ ਜਾ ਰਿਹਾ ਹੈ ਤੇ ਲਿਹਾਜ਼ਾ ਤੁਸੀਂ ਜਿਹੜਾ ਉਹ ਇੱਥੋਂ ਨਿਕਲ ਜਾਓ, ਜਾਂ ਤੁਹਾਨੂੰ ਮੁਸਲਮਾਨ ਬਣਾਇਆ ਜਾਏਗਾ, ਜਾਂ ਮੁਸਲਮਾਨ ਬਣ ਜਾਓ ਇਹ ਕਿਹਾ ਜਾਏਗਾ, ਜਾਂ ਤੁਹਾਨੂੰ ਕਤਲ ਕਰਤਾ ਜਾਏਗਾ। ਲੇਕਿਨ ਇਹ ਜਿਹੜਾ ਹੈ ਨਾ ਇਸਲਾਮ ਦੇ ਅੰਦਰ ਇਹ ਅਗਰ ਕੋਈ ਜ਼ਬਰਦਸਤੀ ਕਿਸੇ ਨੂੰ ਇਸਲਾਮ ਕਬੂਲ ਕਰਾਂਦਾ ਹੈ ਤੇ ਜਾਂ ਕੋਈ ਵੀ ਧਰਮ ਕਬੂਲ ਕਰਵਾਉਂਦਾ, ਉਹ ਠੀਕ ਨਹੀਂ। ਕਿਸੇ ਨੂੰ ਜ਼ਬਰਦਸਤੀ ਇਸਲਾਮ ਦੇ ਅੰਦਰ ਵੀ ਇਹ ਲਾ ਇਕਰਾਹ ਫਿੱਦੀਨ, ਇਸਲਾਮ ਦੇ ਅੰਦਰ ਕੋਈ ਜਬਰ ਨਹੀਂ, ਕਿਸੇ ਨੂੰ ਧੱਕੇ ਨਾਲ ਇਸਲਾਮ ਕਬੂਲ ਨਹੀਂ ਕਰਵਾਇਆ ਜਾ ਸਕਦਾ। ਕੋਈ ਵੀ ਧਰਮ, ਕਿਸੇ ਨੂੰ ਵੀ ਕੋਈ ਧਰਮ ਧੱਕੇ ਨਾਲ ਕਬੂਲ ਕਰਵਾਉਣਾ ਵੈਸੇ ਹੈ ਵੀ ਫਜ਼ੂਲ ਹੈ। ਅਗਰ ਕਿਸੇ ਨੂੰ ਤੁਸੀਂ ਕਬੂਲ ਕਰਵਾ ਲਓਗੇ, ਕੋਈ ਫਾਇਦਾ ਨਹੀਂ। ਅਗਰ ਉਹਦਾ ਦਿਲ ਮਨ ਜਿਹੜਾ ਨਾ ਕਬੂਲ ਕੀਤਾ ਤੇ ਉਹਦਾ ਕੀ ਫਾਇਦਾ? ਜਿੰਨਾ ਚਿਕਰ ਮਨ ਤੋਂ ਨਾ ਕੋਈ ਕਬੂਲ ਕਰੇ ਤੇ ਓਨਾ ਚਿਕਰ ਕੋਈ ਇਹ ਮਤਲਬ ਇਹ ਖੇਡ ਨਹੀਂ ਬਣਦੀ। ਅਗਰ ਕਿਸੇ ਨੂੰ ਤੁਸੀਂ ਧੱਕੇ ਨਾਲ ਉਹਦਾ ਧਰਮ ਚੇਂਜ ਕਰਵਾ ਵੀ ਲਓਗੇ ਤੇ ਉਹਦਾ ਜਿੰਨਾ ਚਿਕਰ ਮਨ ਨਾ ਹੋਇਆ ਤੇ ਓਨਾ ਚਿਕਰ ਉਹਦਾ ਉਸ ਧਰਮ ਤੇ ਆਏ ਦਾ ਕੋਈ ਫਾਇਦਾ ਨਹੀਂ। ਤੇ ਖੈਰ, ਗੱਲ ਨੂੰ ਅੱਗੇ ਵਧਾਉਂਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੈ ਨਾ ਉਹਨਾਂ ਨੇ ਕਿਹਾ ਸੀ, ਆਨੰਦ ਲਾਲ ਨੇ ਉਹਨਾਂ ਦੇ ਬੇਟੇ ਨੂੰ ਕਿਹਾ ਸੀ ਔਰੰਗਜ਼ੇਬ ਨੂੰ, ਮੈਂ ਕਿੱਥੇ ਜਾਵਾਂ? ਤੇ ਔਰੰਗਜ਼ੇਬ ਦੇ ਬੇਟੇ ਨੇ ਫਿਰ ਕਿਹਾ ਸੀ ਕਿ ਤੁਸੀਂ ਮਤਲਬ ਇਹ ਚਲੇ ਜਾਓ ਗੁਰੂ ਗੋਬਿੰਦ ਸਿੰਘ ਜੀ ਕੋਲੋਂ, ਉੱਥੇ ਤੁਹਾਡਾ ਈਮਾਨ ਤੇ ਤੁਹਾਡੀ ਜਾਨ ਜਿਹੜੀ ਏ ਉਹ ਮਹਿਫੂਜ਼ ਰਹੇਗੀ। ਤੇ ਇਸਲਾਮ ਵੀ ਜਿਹੜਾ ਹੈ ਨਾ ਕਿਸੇ ਦੇ ਈਮਾਨ, ਕਿਸੇ ਦੇ ਮਤਲਬ ਇਹ ਜਾਨ, ਮਾਲ, ਇੱਜ਼ਤ ਦੀ ਜਿਹੜੀ ਹੈ ਉਹ ਹਿਫਾਜ਼ਤ ਕਰਦਾ ਹੈ। ਮਤਲਬ ਇਹ ਉਹਦੀ ਜਾਨ, ਮਾਲ, ਇੱਜ਼ਤ ਦੀ ਜਿਹੜੀ ਹੈ ਉਹ ਗਰੰਟੀ ਲੈਂਦਾ ਹੈ, ਉਹਦੀ ਮਤਲਬ ਇਹ ਹੈ ਕਿ ਇੱਜ਼ਤ ਨੂੰ ਪਾਮਾਲ ਨਹੀਂ ਕਰਦਾ।
تے guru gobind singh ji ਕੋਲੇ ਉਹ ਚਲੇ ਗਏ। ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿਣ ਲੱਗ ਪਏ ਔਰ ਉਹਨਾਂ ਨੂੰ ਕਹਿੰਦੇ ਕਿ ਮੈਂ ਕੀ ਸੇਵਾ ਕਰਾਂ। ਉਹਨਾਂ ਨੂੰ ਮਤਲਬ ਇਹ ਲੰਗਰ ਤੇ ਲਗਾ ਤਾ, ਪ੍ਰਸ਼ਾਦੇ ਤੇ ਲਗਾ ਦਿੱਤਾ ਕਿ ਤੁਸੀਂ ਇਹ ਕੰਮ ਕਰਨਾ ਹੈ। ਤੇ ਤੁਸੀਂ ਸਾਰੀ ਵੀਡੀਓ ਸੁਣੀ ਹੈ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੇ ਸਾਰੇ ਲੋਕ ਜਿਹੜੇ ਆ ਉਹ ਆਪਣੀ ਆਪਣੀ ਮਤਲਬ ਤਾਰੀਫ ਕਰ ਰਹੇ ਸੀ ਕਿ ਮੈਂ ਇਸ ਤਰ੍ਹਾਂ ਮਤਲਬ ਲੰਗਰ ਨੂੰ ਵੰਡਦਾ, ਇਸ ਤਰ੍ਹਾਂ ਕਰਦਾ, ਲੇਕਿਨ ਆਨੰਦ ਲਾਲ ਨੇ ਕੋਈ ਐਸੀ ਗੱਲ ਨਹੀਂ ਕੀਤੀ। ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਸ਼ਕਲ ਤਬਦੀਲ ਕਰਕੇ ਗਏ, ਮੁਖ਼ਤਲਫ ਲੋਕਾਂ ਕੋਲੇ ਗਏ ਰਾਤ ਨੂੰ, ਤੇ ਉਹਨਾਂ ਨੇ ਹੀਲੇ ਬਹਾਨੇ ਤੋਂ ਕੰਮ ਲਿਆ ਕਿ ਸੁਬਾਹ ਜਦੋਂ ਲੰਗਰ ਪੱਕੇਗਾ ਤੇ ਉਦੋਂ ਤੱਕ ਸਬਰ ਕਰਨਾ ਪਏਗਾ। ਲੇਕਿਨ ਆਨੰਦ ਲਾਲ ਕੋਲੇ ਗਏ ਤੇ ਆਨੰਦ ਲਾਲ ਨੇ ਕੀ ਕਿਹਾ, ਕਿਉਂਕਿ ਉਹ ਕਹਿੰਦੇ ਸੀ ਨਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਮਹਿਮਾਨ ਹਾਂ। ਤੇ ਆਨੰਦ ਲਾਲ ਨੇ ਕੀ ਇਹ ਫੌਰੀ ਉਹਨਾਂ ਨੂੰ ਖਾਣਾ ਤਿਆਰ ਕਰਕੇ ਰਾਤ ਨੂੰ ਜਿਹੜਾ ਆਪਦੀ ਨੀਂਦ ਖਰਾਬ ਕਰਕੇ ਤਿਆਰ ਕਰਕੇ ਦਿੱਤਾ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਦੇ ਗਲੇ ਲਗਾ ਲਿਆ। ਤੇ ਮਜ਼ੀਦ ਅੱਗੇ ਮਤਲਬ ਉਹਨਾਂ ਨੇ ਬੜੇ ਅੱਛੇ ਅਲਫਾਜ਼ ਇਸਤੇਮਾਲ ਕੀਤੇ ਆਨੰਦ ਲਾਲ ਜੀ ਨੇ ਕਿ ਜਦੋਂ ਪੱਥਰ ਉਹਨਾਂ ਨੇ ਪਾਣੀ ਦੇ ਅੰਦਰ ਫੈਂਕਿਆ ਤੇ ਆਨੰਦ ਲਾਲ ਨੂੰ ਪੁੱਛਿਆ ਕਿ ਇਹ ਪੱਥਰ ਪਾਣੀ ਦੇ ਅੰਦਰ ਕਿਉਂ ਡੁੱਬ ਗਿਆ, ਤੇ ਉਸ ਵੇਲੇ ਆਨੰਦ ਲਾਲ ਨੇ ਕਿਹਾ ਸੀ ਕਿ ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ ਉਹ ਡੁੱਬ ਗਿਆ, ਉਹ ਚਾਹੇ ਪੱਥਰ ਹੋਵੇ ਚਾਹੇ ਕੁਝ ਵੀ ਹੋਵੇ। ਤੇ ਅੱਗੇ ਜੰਗ ਦਾ ਮਾਮਲਾ ਆਇਆ ਸੀ ਤੇ ਆਨੰਦ ਲਾਲ ਨੇ ਜਦੋਂ ਜੰਗ ਦੇ ਅੰਦਰ ਸ਼ਿਰਕਤ ਸ਼ਾਮਲ ਹੋਣ ਦੀ ਦਰਖਾਸਤ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ ਨੂੰ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਸੁਨਹਿਰੇ ਅਲਫਾਜ਼ ਇਸਤੇਮਾਲ ਕੀਤੇ ਸੀ, ਜਿਹੜਾ ਕੰਮ ਕਲਮ ਨਾਲ ਹੋ ਸਕਦਾ ਉਹ ਤਲਵਾਰ ਦੇ ਨਾਲ ਨਹੀਂ ਹੋ ਸਕਦਾ, ਲਿਹਾਜ਼ਾ ਤੁਸੀਂ ਕਲਮ ਦੇ ਜ਼ਰੀਏ ਜਿਹੜਾ ਹੈ ਕੰਮ ਕਰੋ। ਜਿਹੜਾ ਕਲਮ ਦੇ ਅੰਦਰ ਬਹੁਤ ਜ਼ਿਆਦਾ ਤਾਕਤ ਹੈ, ਉਨੀ ਤਲਵਾਰ ਦੇ ਅੰਦਰ ਨਹੀਂ ਜਿੰਨੀ ਕਲਮ ਦੇ ਜ਼ਰੀਏ, ਕਲਮ ਦੇ ਅੰਦਰ ਤਾਕਤ ਹੈ। ਕਲਮ ਦੇ ਜ਼ਰੀਏ ਬੰਦਾ ਜਿਹੜਾ ਉਹ ਲੋਕਾਂ ਦੇ ਦਿਲਾਂ ਨੂੰ ਤਬਦੀਲ ਕਰ ਸਕਦਾ, ਲੇਕਿਨ ਤਲਵਾਰ ਦੇ ਜ਼ਰੀਏ ਤੁਸੀਂ ਤਨ ਨੂੰ ਤੇ ਤਬਦੀਲ ਕਰ ਸਕਦੇ ਹੋ, ਕਿਸੇ ਨੂੰ ਜ਼ਬਰਦਸਤੀ ਤੇ ਉਹਦਾ ਮੌਕਫ ਤਬਦੀਲ ਕਰਾ ਸਕਦੇ ਹੋ, ਲੇਕਿਨ ਦਿਲੋਂ ਜਿਹੜਾ ਤੁਸੀਂ ਉਹਦੀ ਇਰਾਦੇ ਨੂੰ ਨਹੀਂ ਬਦਲ ਸਕਦੇ। ਲੇਕਿਨ ਕਲਮ ਐਸੀ ਏ, ਉਹ ਕਲਮ ਜਿਹੜੀ ਏ ਅਗਰ ਚੱਲੇਗੀ ਤੇ ਉਹ ਜਿਹੜਾ ਲੋਕਾਂ ਦੇ ਦਿਲਾਂ ਨੂੰ ਤਬਦੀਲ ਕਰੇਗੀ। ਉਹ ਜਿਹੜੀ ਐਸੀ ਤਬਦੀਲੀ ਆਏਗੀ ਜਿਹਦੇ ਅੰਦਰ ਲੋਕ ਜਾਨ ਦੇਣ ਵਾਸਤੇ ਤਿਆਰ ਹੋਣਗੇ। ਬਹੁਤ ਅੱਛੀ ਵੀਡੀਓ ਸੀ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਕਮੈਂਟ ਬਾਕਸ ਦੇ ਅੰਦਰ ਆ ਕੇ ਤੁਸੀਂ ਜ਼ਰੂਰ ਦੱਸਣਾ। ਹਜੇ ਤੱਕ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ, ਵੀਡੀਓ ਨੂੰ ਲਾਈਕ ਕਰ ਦਿਆ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।